आप सभी का हमारी वीडियो में स्वागत है आज हमारे घर के पास जो जोड़ा है छप्पड़ है जो टोबा है उसमें ना काम चल रहा है पंचायत की तरफ से तो आज एक ट्रैक्टर आया सामान लेके के वहाँ पे तो वो फंस गया वहाँ पे गारे में गारे में फंस गया भाई भाई ने फंसा लिया ट्रैक्टर तो मैं देखने ला गया वहाँ पे बैठ के के करा भाई ਆਧੀ ਟਰਾਲੀ ਤੋਂ ਬ੍ਰੇਕੀ ਕੀਤਾ ਅਰਦੀ ਤੇ ਆਧੀ ਰਹਿ ਗਈ ਭਾਈ ਜੀ ਨੇ ਕੱਸੀ ਮੰਗਾਈ ਮੈਂ ਕੱਸੀ ਲੈ ਕੇ ਦੇਈ ਕੱਸੀ ਵਰ ਬਿਨਾ ਆਪ ਹੀ ਲੱਗ ਗਿਆ ਭਾਈ ਜੀ ਵੀ ਤਾਰਨ ਵੀ ਅਬ ਤੋ ਤਾਰ ਕੇ ਜਾਣੀ ਪੜੇਗੀ ਫੇਰ ਹੀ ਜਾਏ ਜਾਵੋ ਘਰੇ ਤਾਰ ਤੂ ਤਾਰਨ ਵਾਸਤੇ ਬਹੁਤ ਜ਼ੋਰ ਲਗਾਇਓ ਕੋ ਨਹੀਂ ਉਤਰੀ ਥੱਕ ਗਿਓ ਭਾਈ ਜੀ ਇੱਕ ਤਾਂ ਨਿਆ ਕਪੜਾ ਘਾਲ ਰੱਖਿਆ ਬੂਟ ਘਾਲ ਰੱਖਿਆ ਭਾਈ ਜੀ ਨੇ ਪਸੀਨੋ ਆ ਗਿਓ ਬੂਟ ਬਾੜ ਬੈ ਜਮਾਟੀ ਲੱਗ ਗਈ ਬੂਟਾ ਲੈ ਆਂਗਾ ਮੈਂ ਕੇ ਵਿਕਾਸ ਆ ਰਿਹਾ ਮੈਂ ਟ੍ਰੈਕਟਰ ਵਾਹ ਜੀ ਕੋ ਬੜੀ ਦਿੱਕਤ ਹੋਈ ਬੈ ਜੀ ਨੇ ਜੋਰ ਮਜ਼ੂਰ ਲਗਾ ਕੇ ਡਰੈਕਟਰ ਕੋ ਥੋੜਾ ਥੋੜਾ ਟੱਕ ਮਾਰਿਆ ਕਰਾਇਆ ਖੜ ਜਿਆ ਕਰਾਇਆ ਮੈਂ ਖੜਿਆ ਦੇਖਿਆ ਕਰਨਾ ਵੀ ਕਰਨ ਕੇ ਲੱਗਦੇ ਆ ਬੈ ਜੀ ਮਜੂ ਆ ਵੈ ਮਨ ਨੂੰ ਦੇਖ ਕੇ ਆਛੋ ਲੱਗੇ ਵੀ ਟ੍ਰੈਕਟਰ ਕੋ ਜੋਰ ਲੱਗਾ ਮੇਰੇ ਵਨ ਡੈਂਪਰ ਨੀਚਾ ਗੇਰਦੀ ਜੋ ਗੇਰੀ ਜੀਓ ਗੇਰੀ ਜੀਓ ਡੈਂਪਰ ਡੈਂਪਰ ਗੇਰੀ ਜੋ ਮੇਰੇ ਸਾਗਾ ਬਾਤ ਹੋ ਮਾਰੇ ਬਯੁੱਤਰ ਜਾਏਗੀ ਕੋਣੀ ਕਿ ਨਿਕਲ ਜੇਗੀ ਟਰਾਲੀ ਇਆਂ ਆਖੇ ਮਨੇ ਬੰਦੋ ਤੋਂ ਥੋੜੋ ਸੋ ਐਕਸਪੀਰੀਐਂਸ ਹੀ ਲੱਗਿਓ ਪਰ ਫਸਾ ਲੀਟਰਲੀ ਵੀ ਨਹੀਂ ਸਟ੍ਰੈਟਰ ਸਟਾਰਟ ਕਰ ਲੀਓ ਵਨ ਲਵਾਇਓ ਜੋਰ ਵੀ ਕੋ ਫੇਰ ਦੇਖੋ ਹੁਣ ਤੜਾ ਕੀ ਕੋ ਨਹੀਂ ਲਵਾਇਓ ਜੋਰ ਪੂਰਾ ਜੋਰ ਲਵਾਇਉਂਗਾ ਨਿਕਲੇ ਕੋ ਨਹੀਂ ਬਾਜੀ ਮਜ਼ਾਰਾ ਮਾ ਫਸ ਗਿਆ ਨੇ ਉਹ ਟਰੈਕਟਰ ਉਹ ਬਾਜੀ ਜੋਰ ਹੀ ਕੋ ਨਹੀਂ ਲਵਾਉਦੀ ਮੋਵਾ ਕਾ ਯਾਰ ਮੇਰਾ ਨਿਆਉ ਟਰੈਕਟਰ ਕੰਕਸਾਨ ਨਾ ਹੋ ਜੇ ਛੋਟੋ ਸੇ ਜੋਰ ਲਵਾ ਕੇ ਹਟ ਗਿਆ ਕਰਾ ਮੇਰੇ ਟਰੈਕਟਰ ਕੋ ਮੈਂ ਕਿਹੜਾ ਦੇਖੀ ਗਿਓ ਮੈਂ ਉੱਠ ਲਾ ਦਿੱਤਾ ਮੇਰਾ ਜੋ ਕੰਮ ਨੂੰ ਛੋੜ ਕੇ ਖੜੇ ਹੋ ਵੀਡੀਓ ਬਣਾਓ ਮਨ ਤਾਂ ਬੰਨੋ ਹੀ ਚਾਹੀਏ ਵੀਡੀਓ ਬਣਾਉਣ ਕੋਈ ਕੋਈ ਨਾ ਕੋਈ ਮਿਲ ਜੇ ਕੋਈ ਵੀਡੀਓ ਬਣਾ ਲਿਆ ਮੈਂ ਮੇਰੇ ਕੋਲ ਚਾੜਦੇ ਹਾਂ ਮੈਂ ਫਟਾ ਜਿੱਦੀ ਤੇ ਵੀ ਕੋਈ ਵੀਡੀਓ ਬਣਾਣੀ ਹੋਵੇ ਤਾਂ ਮੈਨੂੰ ਪਤਾ ਕਰੋ ਮੈਂ ਜਿੱਦੀ ਬਣਾ ਲਿਆ ਵੀਡੀਓ ਬੜੀ ਹੋ ਜੇ ਫਿਰ ਫੇਰ ਬੰਨ ਦੈਂ ਪਰ ਫੇਰ ਵੀਡੀਓ ਬਣਾਉਂਗਾ ਜੀ ਨਾ ਕੇ ਇੱਕ ਬਾਈ ਜੇ ਕੋਰਾ ਗਿਓ ਛੋੜ ਰੋਟੇ ਕੰਮ ਕੁੰਗ ਲੱਗ ਰਿਓ ਲੱਗਾ ਜੋ ਕੱਸੀ ਲਗਾ ਮਾਟੀ ਪੱਡਣ ਲੱਗ ਪੈਰ ਕਾ ਗੀ ਫੇਰ ਫੇਰ ਜੋਰ ਲਵਾਇਓ ਬਹੁਤ ਬੜੀ ਸਲਿੱਪ ਕਰੀ ਜੇਦਾ ਸਲਿੱਪ ਕੀ ਕਰੀ ਜੇਦਾ ਅੱਗਾ ਜੋਰ ਮਰਾਇਓ ਨਾ ਕੋਲ ਨਿਕਲੇ ਕੋਈ ਫੋਕ ਨਹੀਂ ਪੜੇ ਬਾਈ ਇਹ ਪਿੱਛੋਂ ਕੱਢਣ ਲੱਗ ਗਿਓ ਮੱਟੀ ਨਾ ਪਿੱਛੋਂ ਵੀ ਕੋਈ ਟੈਂਪਰ ਗੇਰ ਜੀਵਨ ਭਾਈ ਜੀ ਨੇ ਜੋਰ-ਜੋਰ ਜਮੇ ਕੋਈ ਟਰੈਕਟਰ ਮੈਂ ਪਤ ਨਹੀਂ ਖਤਮ ਹੋ ਗਿਆ ਤੇ ਨਿਆ ਟਰੈਕਟਰ ਦਾ ਯਾਰ ਭਾਈ ਜੀ ਨਿਕਲਣ ਲੱਗ ਲੇ ਗੋ ਟਰੈਕਟਰ ਪਰਲਾ ਟਾਇਰ ਨੂੰ ਮੱਟੀ ਕੱਢਣ ਲੱਗ ਗਿਆ ਬਾਟੀ ਮੁੱਟੀ ਕੱਢੀ ਜਾ ਰਿਹਾ ਵਿਚਾਰਾ ਛੋਰਾ ਕੋ ਗੀ ਮਾੜ ਨੂੰ ਕਹਿੰਤੋ ਵਿਕਸਤਰੀ ਚੱਕੇ ਕਾਢ ਲੈ ਮਾਤੀ ਜਰਨ ਲਗਾ ਰੱਖੀ ਹੈ ਵੀਨੇ ਕਦੇ ਅੱਗੇ ਕਰੇ ਕਦੇ ਪਿੱਛੇ ਕਰੇ ਕਰੈਟਰ ਤੋਂ ਨਿਕਲਣ ਕੋ ਨਾਮ ਹੀ ਨਾ ਕੋਣੀ ਲੈਵਾ ਆ ਲੈ ਗੋਣੀ ਰਲੀ ਤੂੰ ਰਲਿ ਡੂਲੀ ਆ ਲੈ ਗੋਣੀ ਤੇ ਮੈਂ ਗੋਬੀ ਨੇ ਆਖਿਓ ਪਾਣੀ ਪੀ ਲੈ ਬਜੀ ਤੂੰ ਥੱਕ ਗਿਆ ਨੂੰ ਤੂੰ ਨਾ ਮੈਂ ਜਿਵੇਂ ਤੁਸ ਸੁਣਾਈ ਕੋਣੀ ਮੇਰੀ ਬਾਤ ਕੀ ਕੋਣੀ ਸੁਣਾਈ ਟਰੈਕਟਰ ਚੱਲ ਰਿਹਾ ਉਹ ਅੱਗਾ ਦੇਖਾ ਕਰੇ ਪਿੱਛਾ ਦੇਖਾ ਦੇਖੀ ਗੋ ਸੋਚੀ ਗੋ ਕਰਾਂਗੇ ਟਰੈਕਟਰ ਤੋਂ ਨਹੀਂ ਗਏ ਕੋਣੀ ਮੈਂ ਟਰਾਲੀ ਮੈਂ ਮਾਂ ਦੇਖੂ ਵੀ ਕਿੰਨੀ ਕਿ ਟਰਾਲੀ ਰਹਿ ਗਈ ਕਰਨ ਕੇ ਲੱਗ ਰਿਹਾ ਉਹ ਮਾ ਦੋ ਭਾਈ ਤੋਂ ਜੋ ਟਰੈਕਟਰ ਆ ਲਓ ਉੱਪਰ ਬੈਠੇ ਹੋਏ ਚ ਦੂਸਰੋ ਵਿਚਾਰੋ ਮੋਲੜ ਸੋਚੋ ਰੋਬਿਨ ਮਰਪੀ ਤਾਰਨ ਬ੍ਰੇਕ ਕਰਨ ਦਾ ਵੀ ਹੈ 33 ਦਿਨ ਮੈਂ ਕੋ ਟਰੈਕਟਰ ਆ ਗਿਆ ਮੈਂਦਰੀ ਟਰੈਕਟਰ ਆਲੀ ਮੈਂਦਰੀ 265 ਡੀਆਈ ਲੰਗਾਇਓ ਸਰਪੰਚ ਨੇ ਫੋਨ ਕਰਿਓ ਮੈਂ ਟਰੈਕਟਰ ਫਸ ਗਿਆ ਕਾਢੋ ਉਹ ਲੀਜੀ ਆਇਓ ਵੇ ਦੇਖਾਂ ਕੱਢ ਹੈਗੇ ਕੰਟਰੈਕਟਰੋ ਉਹ ਦੇਖਾਂ ਘਰ ਦੀ ਲਗਾ ਦੀ ਤੋਚ ਨੂੰ ਚ ਨੂੰ ਪਾਵਾਂ ਇਹ ਰੱਤ ਕੋ ਮੈਂ ਤਾਂ ਪਾਣੀ ਲੈ ਕੇ ਆ ਗਿਆ ਪਾਣੀ ਦੇ ਕਿ ਬੀਰ ਜੀ ਅਭੀ ਤੱਕ ਜਿਉਣਾ ਤੇ ਚਾਟਰਲ ਭਾਈਆ ਕੱਥਾ ਮਜਾ ਚਾਹੁੰਦਾ ਠੀਕ ਟੇਪੇ ਚੰਗਾ ਲਾ ਦਿੰਦੇ ਨੇ ਤੇ ਜੋਰ ਲਗਾਵਾਗਾ ਤੇ ਡੀਆਈਏ ਵਾਲਾ ਉੱਤਰ ਕੇ ਆਵੇ ਨਾ ਤੋਚ ਨੂੰ ਚ ਨੂੰ ਪਾਵਾਂ ਖਾ ਰਾਂ ਜੀ ਤੋਚ ਨੂੰ ਪਾਏ ਪਾਣੀ ਲੱਗ ਰਿਹਾ ਤੋਚ ਨੂੰ ਵੀ ਮੈਂ ਕੱਲ ਨਹੀਂ ਖੜੋ ਵੀਡੀਓ ਬਣਾਵਾਂ ਉਹ ਮੈਂ ਚੜ ਗਿਆ ਉਹ ਜਿਹੜਾ ਟਰੱਕ ਡੀਆਈ ਵਾਲਾ ਆਇਆ ਉਹ ਚੜ ਗਿਆ ਉਹ ਟਰੈਕਟਰ ਤੇ ਉਹ ਆਖਾ ਵੀ ਨਾ ਦੂਰ ਹੋ ਜਾ ਭਾਈ ਜੀ ਤੂੰ ਦੂਰ ਹੋ ਜਾ ਲੋ ਦੂਰ ਹੋਈ ਨਾ ਕਕਰ ਥਮ ਜਾ ਮਨ ਨਵੀ ਬੇੜ ਜਾਣੇ ਟਰੈਕਟਰ ਦਾ ਥੇੜੇ ਕੱਟ ਹੋਈ ਜੋਰ ਲਗਾਉਣਾ ਨਹੀਂ ਆਤਾ ਹੈ ਜੋਰ ਲਗਾ ਲੀਏ ਟਰੈਕਟਰ ਕੋਲ ਕੋਈ ਨਹੀਂ ਕੋ ਟਾਇਰ ਗੁੰਨਾ ਹੈ ਮੇਗਲਾ ਦੋ ਹੈ ਜੇ ਨੂੰ ਗਿੰਗਰ ਵੀਟਰ ਮੱਤੀ ਮੈਂ ਜਾਣ ਲਾਗ ਰਿਹਾ ਵਾਪਸ ਹਮ ਜਾਤਾ ਮਜਾ ਦੀ ਰਿਕਜਾ ਕੋਨ ਬੈਕ ਕਰਿਓ ਬੈਕ ਵੀ ਪਣੀ ਆਉਗਾ ਤੋਏ ਪੱਟੇ ਕੋ ਵਿਚ ਹੈ ਤੋਏ ਪੱਟੇ ਕੋ ਭਾਈ ਕਰ ਲਗਾ ਦੀ ਸੱਗਾਂ ਨੂੰ ਤੋ ਅੱਜ ਬੋਲਣ ਪਰਨਾ ਨੇ ਬਦਲੀਓ ਥੋੜੀ ਜੀ ਕਰਨਾ ਸਾਈਡ ਮੇ ਉਹ ਸੰਕਲ ਨਿਕਲ ਗਈ ਜੇ ਤੋ ਚੋਂ ਨਿਕਲ ਗਿਆ ਗੋਰੀ ਦਾ ਨਵਾਂ ਗੋਚਣਾ ਦੇਗਾ ਤੋ ਜਣ ਕਰਾ ਥੋੜੋ ਜਿਹਾ ਹੋਰ ਦੇਖ ਚੋਰਾ ਦੂਸਰਾ ਚੋਰਾ ਨਾ ਕੇ ਗੋਚਣਾ ਕਰ ਲੋ ਏਕ ਟਿੰਗ ਪਰ ਮਾਰ ਕੇ ਨਾ ਆ ਸਰ ਉਹ ਕਰਾ ਹਮੇਂ ਜਰਾ ਹੋਰ ਜੂਰ ਲਵਾਇਆ ਬੋਲੀ ਤਾਂ ਚੱਜਾ ਇਕੱਠਾ ਅੱਜ ਕੋਈ ਕੋਈ ਨਹੀਂ ਪੜੇਗਾ ਵਾਹ ਸਾ ਟਰੈਕਟਰ ਵਾਲੋ ਜਮ ਨਹੀਂ ਕੋਈ ਜ਼ੋਰ ਲਗਾ ਰਿਹਾ ਨਹੀਂ ਤੇ ਬਣੀ ਕੇ ਦਿੱਕਾ ਗਈ ਹੈ ਕੋਈ ਕੋਈ ਜ਼ੋਰ ਲਗਾਉਣ ਨਾ ਕਰੇ ਕਦੀ ਉਹ ਬਸ ਥੋੜੋ ਥੋੜੋ ਜ਼ੋਰ ਲਗਾਵਾ ਮੈਂਤਰੀ ਵਾਲੋ ਤਾਂ ਪੂਰੀ ਫਰਾਟਾ ਮਾਰਾ ਕਰ ਲਾਗੇ ਹੋਰ ਕਿੰਨੀ ਦੇਰ ਹੋ ਗਈ ਸਾ ਟਰੈਕਟਰ ਵਾਲਾ ਗੁੱਦਲ ਕੋਣੀ ਪੜਾ ਵੀ ਮੈਂ ਕਾੜ ਲਿਓ ਜ਼ੋਰ ਲਗਾ ਦਿਉ ਟਰੈਕਟਰ ਕੋ ਬੇਹੇਰ ਆ ਗਏ ਨੀਚੇ ਵੀ ਸੰਕਰ ਟੋ ਜਨੇਗਲ ਗੋ ਸੰਕਰ ਸਿੱਧੀ ਹੋ ਗਈ ਉਹ ਟ੍ਰੇਪੇਡ ਕਿਉਂ ਬਣੇ ਮਾਤੀ ਮੁਕੀ ਪਾਡੀ ਜਨ ਸਰਦਾਰ ਬੰਦਾ ਨੇ ਇੱਥੇ ਲਗਾ ਰੱਖੀ ਹੋਇਆ ਰੱਖੀ ਲੱਗੇ ਕਭੀ ਨਹੀਂ ਆਪਾਂ ਟ੍ਰੇਪ ਕੱਢ ਦੇ ਇਹ ਨਾ ਵਾਹ ਬਣਾ ਥੋੜਾ ਸੁਸਾਇਡ ਹੋਇਆ ਇੱਕ ਬੰਦਾ ਹੋਰ ਆ ਗਿਆ ਟਰੈਕਟਰ ਦੇਖੋ ਸਰਦਾਰ ਬੰਦੂ ਕਸੀ ਲੈ ਕੇ ਟੈਰਾ ਗੂਮਾ ਟੀ ਕਾਢੀ ਪੂਰੀ ਬਈ ਆਚੀ ਤਰੀਆਂ ਇਹ ਉਤਰ ਮ ਉਤਰ ਗਿਆ ਫਿਰ ਪਜਾਮੂ ਉੱਪਰ ਕਰਿਓ ਗਣਾ ਜਿੰਨਾ ਬਦ ਕੋਚਨ ਫਿਰ ਗੱਲਿਓ ਕੋਚਨ ਨਹੀਂ ਗੱਲਣ ਗੱਲਣ ਨਾ ਕਰਿਆ ਤੇ ਕੰਨ ਨਹੀਂ ਖੜਿਓ ਕੋਚਨ ਦੂਜੇ ਗਾਣਾ ਡੇਟ ਰਟ ਰ ਕੱਢਾ ਉਹਨੇ ਬੜੇ ਤੇਜ਼ ਦੋਰ ਲਗਾਇਆ ਤੇ ਟਰੈਕਟਰ ਨਿਕਲ ਗਿਆ ਬਾਈ ਜੀ ਮਾਟੀ ਕਾਢਿਆ ਆਵਾਜ਼ ਵਾਹ ਜੀ ਵਾਹ ਵਾਹ ਜੀ ਵਾਹ ਕਰਤਾ ਕਮਾਲ ਮਾਟੀ ਕਾਢੀ ਇਹ ਗਾ ਟਰੈਕਟਰ ਨਿਕਲ ਗਿਆ ਟਰੈਕਟਰ ਨਿਕਲ ਗਿਆ ਉਹ ਅੱਧਾ ਘੰਟਾ ਲੱਗ ਗਿਆ ਅੱਧਾ ਪੂਣਾ ਘੰਟਾ ਵੀ ਆਵਾਜ਼ ਆ ਰਹੀ ਹੈ ਆਪਾਂ ਨੂੰ ਸਮਝ ਆਈ ਜੀ ਜੱਤਾ ਕਿ ਡਿੱਕ ਦੀ ਮੈਂ ਫੋਨੋਂ ਪਹਿਲਾਂ ਟੈਡੀ ਵੀਡੀਓ ਬਣਾ ਲੱਗ ਰਿਹਾ ਫੋਨ ਸਿੱਧੋ ਕਰੇ ਟਰੈਕਟਰ ਨੂੰ ਜਿੰਨੀ ਜ਼ੋਰ ਕੋਲ ਲਗਾਇਆ ਹੈ ਆਪਾਂ ਕਾ ਟਰੈਕਟਰ ਕੋ ਆਸ਼ਾ ਕੋ ਮੈਂਂਪਰੀ ਵਾਲਾ ਨਮਸਾ ਕਾਢ ਉਹ ਭਾਈ ਪਾਣੀ ਪੀ ਜਾ ਪਾਣੀ ਕੋ ਨਹੀਂ ਭੁੱਲ ਗਿਆ ਮਤਾ ਜਵਾਬ ਟਰੈਕ ਨਿਕਲੇ ਆ ਉਹ ਨਾ ਬਜ਼ਾਲਿਆ ਵਾਲੀ ਰੇਸਾਂ ਕਰ ਤ ਵਰਤੋ ਉਹ ਕਿਹੜਾ ਦੇਖਿਆ ਇੱਕ ਹੋਰ ਜਿਓ ਉਹ ਬਹੁਤ ਜਿਆਦਾ ਹੈ ਬਲੋ ਜਿਓ